ਹਾਂਜੀ ਅ, ਸਰ, ਅੱਜ ਹ- ਕਾਂਗਰਸ ਹਾਈ ਕਮਾਂਡ ਨੇ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਤੇ ਲੱਗਦਾ ਤੁਹਾਨੂੰ ਕਿ ਕਾਂਗਰਸ ਚਿਹਰੇ ਨੂੰ ਲੈ ਕੇ ਜਿੱਤ ਪ੍ਰਾਪਤ ਕਰ ਪਾਏਗੀ?
ਅੱਜ ਦਾ ਜਿਹੜਾ ਦਿਨ ਆ, ਦਲਿਤ ਸਮਾਜ ਲਈ, ਦੱਬੇ ਕੁਚਲੇ ਕੁਚਲੇ ਸਮਾਜ ਲਈ, ਰਵਿਦਾਸੀਆ ਸਮਾਜ ਲਈ ਬਹੁਤ ਭਾਗਾਂ ਵਾਲਾ ਦਿਨ ਆ, ਜਿਸ ਦਿਨ ਸ਼੍ਰੀ ਰਾਹੁਲ ਗਾਂਧੀ ਜੀ ਵਰਚੁਅਲ ਮੀਟਿੰਗ ਦੇ ਵਿੱਚ ਲੁਧਿਆਣੇ ਆ ਕੇ ਉਹਨਾਂ ਨੇ ਚਰਨਜੀਤ ਸਿੰਘ ਚੰਨੀ ਨੂੰ ਜਿਹੜਾ ਸੀਐਮ ਫੇਸ ਜਿਹੜਾ ਐਲਾਨਿਆ, ਜਿਹਦੇ ਨਾਲ ਰਵਿਦਾਸੀਆ ਭਾਈਚਾਰਾ, ਦਲਿਤ ਸਮਾਜ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਆ ਤੇ ਬਿਲਕੁਲ ਇਹ ਜਿਹੜੇ ਆ ਮੁੱਖ ਮੰਤਰੀ ਬਣਨਗੇ ਔਰ ਵੱਡੀ ਲੀਡ ਤੇ ਇਹ ਪੂਰੀ ਜਿਹੜੀ ਕਾਂਗਰਸ ਹੈ ਬਹੁਤ ਵੱਡੀ ਸੱਤਰ ਪਝੱਤਰ ਸੀਟਾਂ ਤੇ ਜਿੱਤੂਗੀ। ਤੇ ਅੱਜ ਦੀ ਡੇਟ ਦੇ ਵਿੱਚ ਇਹ ਮੈਂ ਸਮਝਦਾ ਆ ਬਈ ਬਹੁਤ ਲੋਕ ਜਿਹੜੇ ਬਹੁਤ ਬੇਸਬਰੀ ਦੇ ਨਾਲ ਵੀਹ ਤਰੀਕ ਜਿਹੜੀ ਵੀਹ ਫਰਵਰੀ ਨੂੰ ਉਡੀਕ ਰਹੇ ਆ, ਜਿਸ ਦਿਨ ਵੀਹ ਤਰੀਕ ਆਉਣੀ ਆ ਤੇ ਲੋਕਾਂ ਨੇ ਹੁੰਮ ਹੁਮਾ ਕੇ ਕਾਂਗਰਸ ਨੂੰ ਵੋਟਾਂ ਪਾ ਕੇ ਕਾਂਗਰਸ ਦੀ ਸਰਕਾਰ ਜਿਹੜੀ ਆ ਪੰਜਾਬ ਦੇ ਵਿੱਚ ਸਥਾਪਿਤ ਕਰਨੀ ਆ।
ਫਗਵਾੜੇ ਤੋਂ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ ਲੱਗਦਾ ਕਿ ਲੀਡ ਕਰ ਪਾਣਗੇ?
ਬਿਲਕੁਲ, ਬਲਵਿੰਦਰ ਸਿੰਘ ਧਾਲੀਵਾਲ ਜਿੱਤੋ ਆ। ਵੀਹ ਤਰੀਕ ਨੂੰ ਲੋਕਾਂ ਨੇ ਹੁੰਮ ਹੁਮਾ ਕੇ ਉਹਨਾਂ ਨੂੰ ਹੱਥ ਪੰਜੇ ਦੇ ਨਿਸ਼ਾਨ ਤੇ ਵੋਟਾਂ ਪਾਉਣੀਆਂ ਔਰ ਅਵੱਸ਼ ਜਿੱਤਣਗੇ ਔਰ ਅ, ਪਹਿਲੇ ਨਾਲੋਂ ਵੱਧ ਲੀਡ ਤੇ ਜਿੱਤਣਗੇ।
ਔਰ ਵਿਜੇ ਸਾਂਪਲਾ ਜੀ ਔਰ ਜਸਵੀਰ ਸਿੰਘ ਗੜੀ ਦੇ ਮੁਕਾਬਲੇ ਕਿਸ ਤਰ੍ਹਾਂ ਦੇਖਦੇ ਹੋ?
ਸਾਰੇ ਉਮੀਦਵਾਰ ਸਤਿਕਾਰਯੋਗ ਆ, ਪਰ ਸਾਡੇ ਮੁਕਾਬਲੇ ਦੇ ਵਿੱਚ ਕੋਈ ਵੀ ਪਾਰਟੀ ਹੈ ਨਹੀਂ। ਉਹ ਅਸੀਂ ਹੁੰਮ ਹੁਮਾ ਕੇ ਇੱਥੋਂ ਜਿੱਤਾਂਗੇ, ਬਹੁਤ ਵੱਡੀ ਲੀਡ ਦੇ ਨਾਲ ਜਿੱਤਾਂਗੇ।
Thank you sir.